ਜੀ ਹਨ ਸਾਧ ਸੰਗਤ, ਠੰਡੇ ਬੁਰਜ ਵਿੱਚ ਬੈਠ ਕੇ ਵੀ ਅੱਤ ਦੀ ਠੰਡ ਹੈ, ਬਾਰਿਸ਼ ਹੋ ਕੇ ਹਟੀ ਹੈ, ਭੁੱਖ ਹੈ, ਪਿਆਸ ਹੈ, ਸਮੇਂ ਦੇ ਮੁਤਾਬਕ ਕੋਈ ਸਹੂਲਤ ਨਹੀਂ ਹੈ, ਪਰ ਸਾਰੀ ਰਾਤ ਇੱਕੋ ਗੱਲ ਕਹਿੰਦੇ ਰਹੇ ਨਾ, ਬੇਟਾ ਇਹ ਦੁਸ਼ਟ ਹਨ, ਇਹ ਜਮਦੂਤ ਹਨ, ਤਰਸ ਤੇ ਦਇਆ ਨਾਂ ਦੀ ਕੋਈ ਚੀਜ਼ ਨਹੀਂ ਇਹਨਾਂ ਦੇ ਵਿੱਚ, ਪਰ ਇੱਕ ਗੱਲ ਯਾਦ ਰੱਖਿਓ, ਇਹਨਾਂ ਨੇ ਤੁਹਾਨੂੰ ਸ਼ਹੀਦ ਕਰਨਾ ਹੈ, ਲਾਲਚ ਵਸ ਨਾ ਹੋਇਓ। ਦੁੱਖ ਆਉਂਦੇ ਨੇ, ਮਰਦਾਂ ਤੇ ਆਉਂਦੇ ਨੇ, ਪਰ ਆਪਣੇ ਦਾਦੇ ਦੇ ਬਚਨ ਯਾਦ ਰੱਖਿਓ। ਦਾਦੇ ਤੋਂ ਭਾਵ ਗੁਰੂ ਤੇਗ ਬਹਾਦਰ ਮਹਾਰਾਜ, ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਵਾਲੇ ਪਾਸੇ ਧਿਆਨ ਦਿਵਾਉਣਾ, ਇਹ ਇੱਕ ਮਾਤ ਗੁਜਰੀ ਜੀ ਦਾ ਉੱਤਮ ਸੁਪਤਨੀ ਹੋਣਾ ਤੇ ਆਪਣੇ ਪਤੀ ਦੇ ਗੁਣਾਂ ਤੋਂ ਜਾਣੂ ਹੋਣਾ ਹੈ ਸਾਧ ਸੰਗਤ। ਬੇਟਾ ਦੁਸ਼ਟ ਤਸੀਹੇ ਦੇ ਘਨੇਰੇ, ਉਦੋਂ ਬਚਨ ਸਿਮਰਨੇ ਦਾਦੇ ਕੇਰੇ। ਜਦੋਂ ਦੁਸ਼ਟ ਤਸੀਹੇ ਦੇਣਗੇ, ਤਸੀਹੇ ਨਾ ਝੱਲੇ ਜਾਣ, ਦਾਦੇ ਗੁਰਦੇਵ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਯਾਦ ਕਰਿਓ। ਉਹਨਾਂ ਦੇ ਬਚਨ ਹਨ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਇਹਨਾਂ ਬਚਨਾਂ ਦੇ ਮੁਤਾਬਕ ਇਹ ਬਚਨ, ਜਿਉ ਮੰਦਰ ਕੋ ਥਾਮੈ ਥੰਮਣ, ਤਿਉ ਗੁਰ ਕਾ ਸ਼ਬਦ ਮਨਹਿ ਅਸਥੰਮਣ। ਇਹ ਮਾਤ ਗੁਜਰੀ ਦੀ ਕੁਰਬਾਨੀ ਹੈ। ਜਿਸ ਦਿਨ ਸ਼ਹੀਦ ਹੋਣ ਵਾਸਤੇ ਠੰਡੇ ਬੁਰਜ ਤੋਂ ਬੱਚੇ ਤੁਰਦੇ ਨੇ ਤੇ ਮਾਤ ਗੁਜਰੀ ਜੀ ਬੜੇ ਪਿਆਰ ਦੇ ਨਾਲ ਕਹਿੰਦੇ, ਆਓ ਜਾਣੇ ਸੇ ਪਹਿਲੇ ਗਲੇ ਸੇ ਲਗਾ ਤੋ ਲੂੰ, ਕੇਸੋਂ ਕੋ ਕੰਘੀ ਕਰੂੰ ਜ਼ਰਾ ਮੂੰਹ ਧੁਲਾ ਤੋ ਲੂੰ। ਆਓ ਜੋਰਾਵਰ ਸਿੰਘ, ਇਹ ਉਹ ਮਾਂ ਆ ਮਾਤ ਗੁਜਰੀ, ਜਿਨ੍ਹਾਂ ਦਾ ਸੋਲਾਂ ਸੌ ਬੱਤੀ ਜਾਂ ਸੋਲਾਂ ਸੌ ਚੌਂਤੀ, ਪ੍ਰਿੰਸੀਪਲ ਸਤਬੀਰ ਸਿੰਘ ਜੀ ਸੋਲਾਂ ਸੌ ਬੱਤੀ ਈਸਵੀ ਵਿੱਚ ਕਹਿੰਦੇ ਆਨੰਦ ਕਾਰਜ ਹੋਇਆ, ਧਿਆਨ ਦੇਣਾ, ਤੇ ਸੋਲਾਂ ਸੌ ਛਿਆਹਠ ਈਸਵੀ ਦੇ ਵਿੱਚ ਬਾਲ ਗੋਬਿੰਦ ਰਾਏ ਜੀ ਦਾ ਪ੍ਰਕਾਸ਼ ਹੁੰਦਾ। ਸਾਧ ਸੰਗਤ, ਇੰਨਾ ਲੰਮਾ ਸਮਾਂ ਵਿੱਚ ਪੈਂਦਾ ਹੈ। ਜਿਹੜੀ ਮਾਂ ਅਰਦਾਸਾਂ ਕਰ ਕਰਕੇ ਪੁੱਤਰ ਦੀ ਪ੍ਰਾਪਤੀ ਕਰਦੀ ਹੈ, ਅੱਜ ਪੋਤਰੇ ਦੋ ਕੋਲ ਨੇ, ਪਤਾ ਸ਼ਹੀਦ ਹੋ ਜਾਣਾ ਹੈ, ਤੇ ਫਿਰ ਵੀ ਕਹਿੰਦੀ ਆਓ ਮੇਰੇ ਪੁੱਤਰ, ਮੈਨੂੰ ਪਤਾ ਤੁਸੀਂ ਸਿੱਖੀ ਸਿਦਕ ਭਰੋਸੇ ਨਾਲ ਇਸ ਪੰਥ ਤੋਂ ਸਿੱਖੀ ਤੋਂ ਕੁਰਬਾਨ ਹੋ ਜਾਵੋਗੇ, ਪਰ ਮੈਂ ਜਾਣ ਤੋਂ ਪਹਿਲਾਂ ਸੋਹਣੇ ਲਾਲ ਜੀ ਆਪਣੇ ਗਲ ਦੇ ਨਾਲ ਲਾ ਲਵਾਂ ਤੁਹਾਨੂੰ, ਗਲਵੱਕੜੀ ਵਿੱਚ ਲੈ ਲਵਾਂ ਤੁਹਾਨੂੰ। ਇਹ ਅੱਜ ਲੋੜ ਆ ਸਾਧ ਸੰਗਤ। ਹਰ ਗੁਰਸਿੱਖ ਕੋਈ ਕਰਮ ਕਰੇ, ਆ ਦਸੰਬਰ ਦਾ ਮਹੀਨਾ, ਪੋਹ ਦਾ ਮਹੀਨਾ, ਇੰਨਾ ਕੁ ਚੇਤੇ ਰੱਖ ਲਵੇ, ਮੈਂ ਡੀਜੇ ਨਹੀਂ ਵਜਾਵਾਂਗਾ, ਇੰਨੀ ਖੁਸ਼ੀ ਔਰ ਇਸ ਤਰੀਕੇ ਦੇ ਨਾਲ ਨਹੀਂ ਵਿਚਰਾਂਗਾ ਕਿ ਛੋਟੇ ਸਾਹਿਬਜ਼ਾਦਿਆਂ ਦੀਆਂ ਯਾਦਾਂ ਹੀ ਭੁੱਲ ਜਾਣ ਮੈਨੂੰ, ਮਾਤ ਗੁਜਰੀ ਦਾ ਉਪਦੇਸ਼ ਹੀ ਭੁੱਲ ਜਾਵੇ ਮੈਨੂੰ। ਔਰ ਜੇ ਸਾਨੂੰ ਇਤਿਹਾਸ, ਇਹ ਜਿਹੜਾ ਇਤਿਹਾਸ ਹੈ ਨਾ ਸਾਧ ਸੰਗਤ ਛੋਟੇ ਸਾਹਿਬਜ਼ਾਦਿਆਂ ਦਾ, ਇਹ ਸਾਡੇ ਬਜ਼ੁਰਗ, ਸਾਡੀਆਂ ਦਾਦੀਆਂ, ਸਾਡੀਆਂ ਮਾਤਾਵਾਂ ਇੱਕ ਪਾਸੇ ਨਾਲ ਸਾਨੂੰ ਲੰਮੇ ਪਾ ਲੈਂਦੀਆਂ ਸਨ, ਨਾਲ ਇਹ ਇਤਿਹਾਸ ਸੁਣਾਉਂਦੀਆਂ ਸਨ, ਉਚੇਚੇ ਤੌਰ ਤੇ ਨਹੀਂ ਸੀ ਸੁਣਨਾ ਪੈਂਦਾ। ਮਾਂ ਦਾਦੀ ਪ੍ਰਚਾਰਕ ਸੀ ਸਾਡੀ। ਅੱਜ ਵੇਖ ਲਈਏ ਆਪਾਂ ਛੋਟੇ ਸਾਹਿਬਜ਼ਾਦਿਆਂ ਦਾ, ਵੱਡੇ ਸਾਹਿਬਜ਼ਾਦਿਆਂ ਦਾ ਇਤਿਹਾਸ ਸਾਡੀ ਨਜ਼ਰ ਤੋਂ ਕਿਤੇ ਦੂਰ ਚਲੇ ਗਿਆ ਔਰ ਆਪਾਂ ਇੰਨੇ ਭੁੱਲ ਚੁੱਕੇ ਹਾਂ, ਕਦੇ ਵਿਚਾਰ ਹੀ ਨਹੀਂ ਆਉਂਦੀ ਸਾਧ ਸੰਗਤ।
ਇਹ ਵਿਚਾਰ ਕਰੀਏ ਆਪਾਂ, ਜਿੱਥੇ ਇਹ ਵਿਚਾਰ ਕਰਨੀ ਹੈ ਉੱਥੇ ਮਾਂ ਕਦੇ ਵੀ ਨਾਈ ਦੀ ਦੁਕਾਨ ਤੇ ਨਾ ਆਪ ਜਾਵੇ, ਨਾ ਬੱਚੇ ਨੂੰ ਲੈ ਕੇ ਜਾਵੇ। ਕਿਉਂ? ਕਿਉਂਕਿ ਆਖਰੀ ਸਮੇਂ ਤੇ ਦੋ ਲਾਲ, ਕੀਮਤੀ ਲਾਲ, ਜਿਨ੍ਹਾਂ ਵਰਗੇ ਨਾ ਪਹਿਲਾਂ ਇਸ ਸ੍ਰਿਸ਼ਟੀ ਤੇ ਪੈਦਾ ਹੋਏ ਸਨ, ਨਾ ਬਾਅਦ ਵਿੱਚ ਹੋਣੇ ਆ, ਉਹ ਕੀਮਤੀ ਦੋ ਲਾਲ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਮਾਂ ਕਹਿੰਦੀ ਹੈ, ਪੁੱਤ ਇਹ ਕੇਸ ਵਾਧੂ ਨਹੀਂ, ਇਹ ਕੇਸ ਭਾਰੇ ਨਹੀਂ।